ਦੋਸਤੋ, ਹਰ ਇੱਕ ਕੋਈ ਕਹਿੰਦਾ ਬਈ ਮੈਨੂੰ ਜਿਹੜੀ ਫੇਸਬੁੱਕ ਤੋਂ ਵੀਡੀਓ ਇੱਕ ਚੰਗੀ ਮਿਲੇ ਦੇਖਣ ਨੂੰ। ਲਓ ਵੀ ਮਿੱਤਰੋ, ਅੱਜ ਜਿਹੜੀ ਸ਼ੁਰੂਆਤ ਆ ਨਾ ਤੁਹਾਡੀ ਇਸ ਵੀਡੀਓ ਤੋਂ ਕਰਾਉਣੀ ਆ, ਕਿਉਂਕਿ ਬਹੁਤ ਹੀ ਖੂਬਸੂਰਤ ਆਵਾਜ਼ ਆ ਵੀਰ ਦੀ, ਬਹੁਤ ਹੀ ਪਿਆਰੀ ਵੀਡੀਓ ਆ। ਦੇਖ ਕੇ ਜਾਇਓ, ਸੁਣ ਕੇ ਜ਼ਰੂਰ ਜਾਇਓ, ਆਨੰਦ ਆਇਆ ਨਾ, ਦਿਲ ਖੁਸ਼ ਹੋਇਆ ਨਾ, ਤੇ ਸਾਰੀ ਦਿਹਾੜੀ ਜਿਹੜੀ ਤੁਹਾਡੀ ਹੈ ਨਾ, ਜੇ ਤੁਸੀਂ ਫੇਸਬੁੱਕ ਚਲਾ ਰਹੇ ਹੋ, ਫੋਨ ਦੇਖ ਰਹੇ ਹੋ ਨਾ, ਤੁਹਾਨੂੰ ਚੰਗੀਆਂ ਵੀਡੀਓ ਹੀ ਦੇਖਣ ਨੂੰ ਮਿਲਣਗੀਆਂ ਮਿੱਤਰੋ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ, ਇੱਕ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ।
ਜੈਸਾ ਬਾਲਕ ਪਾਏ ਸੁਭਾਈ, ਲੱਖ ਅਪਰਾਧ ਕਮਾਵੈ। ਕਰ ਉਪਦੇਸ ਝਿੜਕੈ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੈ। ਪ੍ਰਭ ਆਗੇ ਮਾਰਗ ਪਾਵੈ। ਹਰਿ ਜੀਉ, ਹਰਿ ਜੀਉ, ਨਿਮਾਣਿਆ ਤੂੰ ਮਾਣ। ਹਰਿ ਜੀਉ, ਹਰਿ ਜੀਉ, ਨਿਮਾਣਿਆ।